ਪਿਛਲੇ ਦਿਨੀ ਪੰਜਾਬ ਦੇ ਵਿੱਚ ਵੱਡਾ ਤੂਫਾਨ ਆਉਂਦਾ ਅਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਵੱਡੇ ਨੁਕਸਾਨ ਕੀਤੇ ਨੇ ਉਸ ਤੂਫਾਨ ਨੇ।
ਦੇਖੋ ਜੀ, ਜਿਹੜਾ ਇਹ ਨੁਕਸਾਨ ਹੋਇਆ ਇਹ ਬਹੁਤ ਜ਼ਿਆਦਾ ਹੋਇਆ, ਕਰੋੜਾਂ ਦੇ ਹਿਸਾਬ 'ਚ ਹੋਇਆ। ਖੰਭੇ ਜੜ੍ਹਾਂ 'ਚੋਂ ਦੂਰੇ ਦੂਰੇ ਖੰਭੇ ਜਿਹੜੇ ਟਰਾਂਸਫਾਰਮ ਧਰੇ ਹੋਏ ਸੀ, ਪੱਟ ਕੇ ਮਰੋੜ ਕੇ ਦੂਰੇ ਕਰੇ ਪਏ ਨੇ।
ਵੈਸੇ ਤੂਫਾਨ ਨੂੰ ਵੀ ਤਕਰੀਬਨ ਇੱਕ ਹਫ਼ਤਾ ਤਾਂ ਹੋ ਗਿਆ, ਇੱਕ ਹਫ਼ਤਾ ਪਹਿਲਾਂ ਆਇਆ ਸੀ, ਹਜੇ ਬਿਜਲੀ ਸਪਲਾਈ ਚਾਲੂ ਨਹੀਂ ਹੋਈ।
ਜਿਹੜੇ ਪਿੰਡਾਂ ਦੇ ਲੋਕ ਬਿਜਲੀ ਵਿਭਾਗ ਦੇ ਨਾਲ ਨਹੀਂ ਮਦਦ ਕਰਾਈ, ਉਹ ਹਾਲੇ ਵੀ ਬਿਜਲੀ ਤੋਂ ਵਾਂਝੇ ਨੇ। ਸਬਜ਼ੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਬਜ਼ੀ ਜਿਹੜੀ ਕਿਸੇ ਕਿਸਾਨਾਂ ਨੇ ਬੀਜੀ ਹੋਈ ਸੀ, ਉਹ ਉਹ ਬਿਲਕੁਲ ਇੱਕ ਖਤਮ, ਤਹਿਸ ਨਹਿਸ ਕਰਤੀ।
ਨੁਮਾਇੰਦਾ ਆਇਆ ਜਾਂ ਕੋਈ ਤੁਹਾਨੂੰ ਭਰੋਸਾ ਮਿਲਿਆ ਜਿਹੜੇ ਕਿਸਾਨਾਂ ਦੇ ਵੱਡੇ ਨੁਕਸਾਨ ਹੋ ਗਏ?
ਦੇਖੋ, ਹਾਲੇ ਤੱਕ ਤਾਂ ਕੋਈ ਵੱਡਾ ਆਇਆ ਨਹੀਂ। ਕੋਈ ਮੁੱਖ ਮੰਤਰੀ ਸਾਹਿਬ ਨੇ ਜਾਂ ਆ ਕੇ ਇੱਥੇ ਵਿਜ਼ਿਟ ਕੀਤਾ ਹੋਵੇ ਕਿਸੇ ਵੀ ਵੀ ਕਿੱਥੇ ਕਿੱਥੇ ਨੁਕਸਾਨ ਹੋਇਆ, ਜਾਂ ਕੋਈ ਕੈਬਨਿਟ ਮਿਨਿਸਟਰ, ਕੋਈ ਕੋਈ ਉੱਚ ਅਧਿਕਾਰੀ ਕੋਈ ਨਹੀਂ ਆਇਆ ਹੈਗਾ। ਜਿਹੜੇ ਵਿਚਾਰਿਆਂ ਨੇ ਕਿਸੇ ਨੇ ਠੇਕਿਆਂ ਤੇ ਲੈ ਕੇ ਕਰੀ ਹੋਈ ਸੀ, ਉਹਨਾਂ ਦਾ ਤਾਂ ਆਪਾਂ ਸੋਚ ਵੀ ਨਹੀਂ ਸਕਦੇ। ਦਸ ਸਾਲ ਜ਼ਿਮੀਂਦਾਰ ਪਿੱਛੇ ਪਾਤੇ ਇਸ ਤੂਫਾਨ ਨੇ। ਜਿਹੜੀ ਜੇ ਇੱਕ ਵਾਰੀ ਮਾਰ ਪੈ ਜੇ, ਚਾਹੇ ਉਹ ਪਾਣੀ ਆ ਜੇ, ਚਾਹੇ ਇਹ ਤੂਫਾਨ ਆ ਜਾਣ, ਦਸ ਸਾਲ ਪਿੱਛੇ ਚਲਿਆ ਜਾਂਦਾ ਜ਼ਿਮੀਂਦਾਰ। ਸਰਕਾਰਾਂ ਨੂੰ ਵੀ ਇੱਕ ਬੇਨਤੀ ਕਰਦੇ ਹਾਂ ਵੀ ਜਿੱਥੇ ਤੁਸੀਂ ਵਹੀਕਲਾਂ ਦੇ ਬੀਮੇ ਕਰਦੇ ਹੋ, ਇੱਕ ਫਸਲ ਦਾ ਵੀ ਬੀਮਾ ਕਰ ਦਿਓ। ਇੱਕ ਏਕੜ 'ਤੇ ਅੱਠ ਦਸ ਹਜ਼ਾਰ ਦਾ ਡੀਜ਼ਲ ਲੱਗਦਾ। ਜੇ ਤੁਸੀਂ ਵੀਹ ਦਿਨ ਬਿਜਲੀ ਨਾ ਆਈ ਤਾਂ ਜਿੰਨੇ ਕੁ ਦੀ ਉਹ ਮੱਕੀ ਹੋਣੀ ਸੀ ਤਾਂ ਓਨੇ ਕੁ ਦਾ ਉਹਦਾ ਡੀਜ਼ਲ ਲੱਗ ਜੂਗਾ।
ਸੀਐਮ ਭਗਵੰਤ ਸਿੰਘ ਮਾਨ ਪਹਿਲਾਂ ਵੀ ਕਹਿੰਦੇ ਸੀ ਕਿ ਹੁਣ ਸਾਡੀ ਸਰਕਾਰ ਆ ਗਈ, ਕੋਈ ਦਿੱਕਤ ਨਹੀਂ ਆਉਣ ਦੇਵਾਂਗੇ, ਅਸੀਂ ਵੀ ਕਿਸਾਨ ਦੇ ਪੁੱਤਰ ਹਾਂ, ਅਸੀਂ ਵੀ ਕੋਈ ਮੁਆਵਜ਼ਾ ਨਹੀਂ ਲੇਟ ਹੋਣ ਦੇਵਾਂਗੇ।
ਦੇਖੋ, ਅਸੀਂ ਤਾਂ ਕਾਰਗੁਜ਼ਾਰੀ ਨੂੰ ਇਹੀ ਕਹਿੰਦੇ ਹਾਂ, ਸੀਐਮ ਸਾਹਿਬ ਤੁਸੀਂ ਪੰਜਾਬ ਵੱਲ ਧਿਆਨ ਦੇ ਲਓ। ਦਿੱਲੀ ਦੀ ਲੀਡਰਸ਼ਿਪ ਉੱਥੋਂ ਵਿਹਲੀ ਹੋਈ ਹੋਈ ਆ, ਉਹ ਸਾਰਾ ਉਰੇ ਵਾਲਾ ਧਿਆਨ ਉਹਨਾਂ 'ਤੇ ਫੋਕਸ ਹੋਇਆ ਹੋਇਆ, ਇੱਥੇ ਧਿਆਨ ਹੀ ਨਹੀਂ ਹੋ ਰਿਹਾ ਵੀ ਜਿਹੜਾ ਨੁਕਸਾਨ ਆ ਉਹਦੇ ਵੱਲ ਨਹੀਂ ਧਿਆਨ, ਉਹ ਉਹਨਾਂ ਦੀ ਦੇਖਭਾਲ 'ਤੇ ਲੱਗਿਆ ਹੋਇਆ। ਕਿਸਾਨੀ ਨਾਲ ਹੋਰ ਦਬਕਿਆਂ ਨਾਲ ਜਦੋਂ ਵੀ ਤੁਸੀਂ ਇਸ ਤਰ੍ਹਾਂ ਨਹੀਂ ਕਰਦੇ ਤਾਂ ਉਹਨੇ ਕੁਦਰਤੀ ਗੱਲ ਆ, ਫਿਰ ਅੱਕ ਕੇ ਜਦੋਂ ਉਹਨੂੰ ਕੋਈ ਰਸਤਾ ਨਹੀਂ ਦਿੰਦਾ, ਜਦੋਂ ਕਹਿ ਦਿੰਦੇ ਆ ਵੀ ਫਿਰ ਉਹਦੇ ਕੋਲੇ ਰਸਤਾ ਬਚਦਾ ਖੁਦਕੁਸ਼ੀ ਦਾ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪਿਛਲੇ ਦਿਨੀ ਪੰਜਾਬ ਦੇ ਵਿੱਚ ਵੱਡਾ ਤੂਫਾਨ ਆਉਂਦਾ ਅਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਵੱਡੇ ਨੁਕਸਾਨ ਕੀਤੇ ਨੇ ਉਸ ਤੂਫਾਨ ਨੇ। ਖੇਤੀਬਾੜੀ ਵੀ ਪ੍ਰਭਾਵਿਤ ਕੀਤੀ ਆ। ਬਹੁਤੇ ਪਿੰਡਾਂ ਵਿੱਚ ਤਾਂ ਹੁਣ ਤੱਕ ਲਾਈਟ ਵੀ ਚਾਲੂ ਨਹੀਂ ਹੋਈ, ਜਾਣੀ ਕਿ ਕਿਸਾਨ ਆਪਣੀਆਂ ਮੱਕੀਆਂ ਨੇ ਜਾਂ ਹੋਰ ਜਿਹੜੀ ਵੀ ਫਸਲ ਲਾਈ ਹੋਈ ਆ ਉਸ ਨੂੰ ਰਮਾਉਣ ਲਈ ਆਲਾ ਦੁਆਲਾ ਦੇਖ ਰਿਹਾ ਜਾਂ ਜਨਰੇਟਰਾਂ ਦੇ ਪ੍ਰਬੰਧ ਕਰ ਰਿਹਾ ਅਤੇ ਕਾਫੀ ਵੱਡਾ ਨੁਕਸਾਨ ਹੋਇਆ ਕਿਸਾਨੀ ਦਾ, ਕਿਉਂਕਿ ਪਹਿਲਾਂ ਵੀ ਤੁਸੀਂ ਖਬਰਾਂ ਦੇਖੀਆਂ ਨੇ, ਵੱਡੇ ਵੱਡੇ ਸ਼ੈੱਡ ਉਸ ਤੇਜ਼ ਤੂਫਾਨ ਨੇ ਉਖਾੜ ਦਿੱਤੇ, ਜਾਣੀ ਕਿ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਨੀਅਰ ਭਵਾਨੀਗੜ੍ਹ ਤੋਂ ਨਾਭਾ ਰੋਡ ਦੇ ਵਿਚਕਾਰ ਬਹੁਤ ਤੇਜ਼ ਤੂਫਾਨ ਆਇਆ, ਬਹੁਤ ਵੱਡੇ ਨੁਕਸਾਨ ਕੀਤੇ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਨੌਜਵਾਨ ਕਿਸਾਨ ਆਗੂ ਨੇ ਲਾਲੀ ਸਕਰੋਦੀ, ਗੱਲਬਾਤ ਕਰਾਂਗੇ। ਲਾਲੀ ਜੀ, ਕਿੰਨਾ ਕੁ ਨੁਕਸਾਨ ਹੋਇਆ, ਕਿੰਨਾ ਕੁ ਵੱਡਾ ਤੂਫਾਨ ਸੀ ਜਿਹੜਾ ਪਿਛਲੇ ਦਿਨਾਂ ਤੋਂ ਲਗਾਤਾਰ ਮਤਲਬ ਕਾਫੀ ਮੁਸ਼ੱਕਤ ਵੀ ਚੱਲ ਰਹੀ ਹੈ, ਚਾਹੇ ਉਹ ਲਾਈਟ ਦੀ ਲਾ ਲਓ, ਬਿਜਲੀ ਦੀ ਲਾ ਲਓ, ਕੀ ਲੱਗਦਾ ਤੁਹਾਨੂੰ ਕਿੰਨਾ ਕੁ ਨੁਕਸਾਨ ਕੀਤਾ ਤੂਫਾਨ ਨੇ?
ਦੇਖੋ ਜੀ, ਜਿਹੜਾ ਇਹ ਨੁਕਸਾਨ ਹੋਇਆ ਇਹ ਬਹੁਤ ਜ਼ਿਆਦਾ ਹੋਇਆ, ਕਰੋੜਾਂ ਦੇ ਹਿਸਾਬ 'ਚ ਹੋਇਆ। ਜਿਹੜਾ ਲੋਕਾਂ ਦਾ ਪਰਸਨਲ ਨੁਕਸਾਨ ਹੋਇਆ, ਆਪਦਾ ਹੋਇਆ ਜਿਹੜਾ, ਉਹਦੀ ਤਾਂ ਉਹਦੀ ਵੀ ਆਪਾਂ ਗਿਣਤੀ ਮਿਣਤੀ ਨਹੀਂ ਕਰ ਸਕਦੇ ਵੀ ਕਿੰਨਾ ਕੁ ਨੁਕਸਾਨ ਹੋਇਆ। ਜਿਹੜਾ ਸਰਕਾਰੀ ਨੁਕਸਾਨ ਹੋਇਆ, ਜਿਹੜੇ ਬਿਜਲੀ ਦੇ ਖੰਭੇ ਹੋਏ ਨੇ, ਉਹ ਵੀ ਕਰੋੜਾਂ ਦੇ ਵਿੱਚ ਨੁਕਸਾਨ ਹੋਇਆ। ਤੁਸੀਂ ਆ ਮੈਂ ਤੁਹਾਨੂੰ ਪਿੱਛੇ ਦਿਖਾ ਕੇ ਲੈ ਕੇ ਆਇਆ, ਖੰਭੇ ਜੜ੍ਹਾਂ ਚੋਂ ਦੂਰੇ ਦੂਰੇ ਖੰਭੇ ਜਿਹੜੇ ਟਰਾਂਸਫਾਰਮ ਧਰੇ ਹੋਏ ਸੀ, ਪੱਟ ਕੇ ਮਰੋੜ ਕੇ ਦੂਰੇ ਕਰੇ ਪਏ ਨੇ, ਤੇ ਕੋਈ ਇਹੋ ਜਿਹਾ ਖੰਭਾ ਨਹੀਂ ਛੱਡਿਆ, ਕੋਈ ਟਰਾਂਸਫਾਰਮਰ ਦੇ ਉੱਤੇ, ਕੋਈ ਜਿਹੜਾ ਪੈਟਰੋਲ ਪੰਪ ਸੀ ਉਹਦੇ ਉੱਤੇ ਸ਼ੈੱਡ, ਕੋਈ ਕਿਸੇ ਦਾ ਨੀਰਾ ਪਾਇਆ ਹੋਇਆ ਸੀ ਉਹਦਾ ਸ਼ੈੱਡ, ਕੋਈ ਸ਼ੈਲਰ, ਜਿੰਨੇ ਆਪਣੇ ਏਰੀਏ ਦੇ ਆਲੇ ਦੁਆਲੇ ਜਿੰਨੇ ਵੀ ਸ਼ੈਲਰ ਸੀ ਉਹ ਸਾਰੀ ਇਸ ਦੀ ਚਪੇਟ ਦੇ ਵਿੱਚ ਆ ਗਏ। ਲੋਕਾਂ ਦੀਆਂ ਕੰਧਾਂ ਢਹਿ, ਬੁਰਾ ਹਾਲ ਕਰਤਾ, ਜਾਨੀ ਮਾਨੀ ਵੀ ਜਿਹੜਾ ਨੁਕਸਾਨ ਹੋਇਆ ਆਪਣੇ ਲਾਗਲੇ ਪਿੰਡਾਂ ਦੇ ਵਿੱਚ, ਜਿਵੇਂ ਭਵਾਨੀਗੜ੍ਹ ਟਾਵਰ ਗਿਰ ਗਿਆ, ਬੰਦੇ ਨੁਕਸਾਨੇ ਗਏ, ਪੋਲਟਰੀ ਫਾਰਮ ਦੇ ਵਿੱਚ ਚਪੇਟ 'ਚ ਆ ਕੇ ਬੰਦਿਆਂ ਨੁਕਸਾਨ ਹੋ ਗਿਆ। ਅਤੇ ਇਸ ਕਰਕੇ ਅਮਨ ਜੀ, ਇਹਦਾ ਤਾਂ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ, ਜੇ ਇਹਦਾ ਕੋਈ ਅੰਕੜੇ ਕੱਢਾ ਕੱਢੂਗਾ ਤਾਂ ਕਰੋੜਾਂ ਦੇ ਹਿਸਾਬ ਨਾਲ ਇਹਦਾ ਨੁਕਸਾਨ ਹੋਇਆ। ਤੁਸੀਂ ਇਹ ਦੇਖ ਲਓ ਵੀ ਬਿਜਲੀ ਵਿਭਾਗ ਦੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਖੰਭੇ ਲਿਆ ਕੇ ਰੱਖੇ ਪਏ ਨੇ। ਕਿਸਾਨਾਂ ਨੂੰ ਕਹਿ ਰੱਖਿਆ ਵੀ ਤੁਸੀਂ ਨਾਲ ਲੱਗ ਕੇ ਸਾਡੇ ਵੀ ਇਹਦਾ ਜਿਹੜਾ ਬਿਜਲੀ ਦਾ ਪ੍ਰਬੰਧ ਕਰਾਓ, ਕਿਉਂਕਿ ਜਿਹੜੀਆਂ ਮੋਟਰਾਂ ਵਾਲੀਆਂ ਲਾਈਟਾਂ ਨੇ ਮੈਨੂੰ ਨਹੀਂ ਲੱਗਦਾ ਹਾਲੇ ਵੀ ਹਫ਼ਤਾ ਦਸ ਦਿਨ ਚੱਲਣਗੀਆਂ।
ਠੀਕ ਹੈ, ਨਹੀਂ ਵੈਸੇ ਤੂਫਾਨ ਨੂੰ ਵੀ ਤਕਰੀਬਨ ਇੱਕ ਹਫ਼ਤਾ ਤਾਂ ਹੋ ਗਿਆ, ਇੱਕ ਹਫ਼ਤਾ ਪਹਿਲਾਂ ਆਇਆ ਸੀ, ਹਜੇ ਬਿਜਲੀ ਸਪਲਾਈ ਚਾਲੂ ਨਹੀਂ ਹੋਈ।
ਨਹੀਂ ਦੇਖੋ, ਜਿਹੜੇ ਪਿੰਡਾਂ ਦੇ ਵਿੱਚ ਆਪ ਲੋਕਾਂ ਨੇ ਮੁਸ਼ੱਕਤ ਕਰਕੇ ਬਿਜਲੀ ਵਿਭਾਗ ਦੇ ਨਾਲ, ਉਹ ਪਿੰਡ ਤਾਂ ਚਾਲੂ ਹੋ ਗਏ। ਜਿਹੜੇ ਪਿੰਡਾਂ ਦੇ ਲੋਕ ਬਿਜਲੀ ਵਿਭਾਗ ਦੇ ਨਾਲ ਨਹੀਂ ਮਦਦ ਕਰਾਈ, ਉਹ ਹਾਲੇ ਵੀ ਬਿਜਲੀ ਤੋਂ ਵਾਂਝੇ ਨੇ। ਅਤੇ ਉਹ ਜਿੰਨਾ ਚਿਰ, ਕਿਉਂਕਿ ਬਿਜਲੀ ਵਿਭਾਗ ਦੇ ਵਿੱਚ ਮੁਲਾਜ਼ਮਾਂ ਦੀ ਕਮੀ ਆ, ਬਿਜਲੀ ਵਿਭਾਗ ਕੀ ਕਰੂਗਾ, ਬਹੁਤ ਵਿਚਾਰੇ ਉਸ ਦਿਨ ਤੋਂ ਲੱਗੇ ਹੋਏ ਨੇ ਸਾਰੇ ਮੁਲਾਜ਼ਮ, ਪਰ ਤਾਦਾਦ ਥੋੜ੍ਹੀ ਹੈ, ਨੁਕਸਾਨ ਜ਼ਿਆਦਾ ਹੈ।
ਠੀਕ ਹੈ,
ਜਿੰਨਾ ਚਿਰ ਪਿੰਡਾਂ ਦੇ ਲੋਕ ਵਿਭਾਗ ਨਾਲ ਮਿਲ ਕੇ ਨਹੀਂ ਇਹ ਕੰਮ ਕਰਦੇ, ਤਾਂ ਉਨਾ ਚਿਰ ਮੈਨੂੰ ਨਹੀਂ ਲੱਗਦਾ ਵੀ ਇਹ ਜਿਹੜਾ ਨੁਕਸਾਨ ਹੋਇਆ ਇਹ ਛੇਤੀ ਕਵਰ ਹੋ ਜਾਊਗਾ।
ਬਿਲਕੁਲ। ਵੈਸੇ ਹੋਰ ਫਸਲਾਂ ਦਾ ਨੁਕਸਾਨ ਤੇਜ਼ ਤੂਫਾਨ ਨੇ ਪਹਿਲਾਂ ਵੀ ਕੀਤਾ, ਜਿਹੜੀਆਂ ਮੱਕੀਆਂ ਨੇ, ਕੀ ਲੱਗਦਾ ਹੁਣ ਕਿਸਾਨਾਂ ਦੀ ਆਵਾਜ਼ ਇਹ ਵੀ ਆ ਰਹੀ ਆ ਕਿ ਮੱਕੀਆਂ ਕਿਸਾਨਾਂ ਦੀ ਸੁੱਕ ਚੁੱਕੀਆਂ ਨੇ, ਬੁਰੇ ਹਾਲਾਤ ਨੇ, ਪਾਣੀ ਨਹੀਂ ਮਿਲ ਰਿਹਾ ਮੱਕੀਆਂ ਨੂੰ?
ਦੇਖੋ, ਮੱਕੀ ਦਾ ਜਿਹੜਾ ਨੁਕਸਾਨ ਹੋਇਆ ਉਹਦਾ ਬਹੁਤ ਵੱਡੀ ਪੱਧਰ 'ਤੇ ਹੋਇਆ, ਕਿਉਂਕਿ ਆਲੂ ਬਹੁਤ ਵੱਡੀ ਪੱਧਰ 'ਤੇ ਲੱਗਿਆ ਹੋਇਆ ਸੀ। ਉਸ ਤੋਂ ਬਾਅਦ ਜਿਹੜੀਆਂ ਸਬਜ਼ੀਆਂ ਸੀ, ਬਹੁਤ ਨੁਕਸਾਨ ਹੋ ਗਿਆ। ਏਰੀਏ ਦੇ ਵਿੱਚ ਜਿਹੜੇ ਪੋਲੀ ਹਾਊਸ ਲੱਗੇ ਹੋਏ ਸੀ, ਪੋਲੀ ਹੋ ਹਾਊਸ ਦਾ ਜਿੰਨੇ ਉੱਪਰਲਾ ਕਵਰ ਹੁੰਦਾ ਸਾਰਾ ਖਤਮ ਕਰਕੇ, ਐਂਗਲ ਮਰੋੜ ਤਰੋੜ ਕੇ ਬਹੁਤ ਵੱਡੀ ਤਦਾਦ ਦੇ ਵਿੱਚ ਇੱਕ ਇੱਕ ਪੋਲੀ ਹਾਊਸ ਦਾ ਸੱਤ ਅੱਠ ਅੱਠ ਲੱਖ ਦਾ ਤਾਂ ਨੁਕਸਾਨ ਇੱਕ ਇੱਕ ਪੋਲੀ ਹਾਊਸ ਦਾ ਹੋ ਗਿਆ। ਅਤੇ ਉਸ ਤੋਂ ਬਾਅਦ ਜਿਹੜਾ ਨੁਕਸਾਨ ਹੋਇਆ ਮੱਕੀ ਦਾ ਤਾਂ ਤੁਸੀਂ ਲਾ ਹੀ ਨਹੀਂ ਸਕਦੇ। ਤੁਸੀਂ ਹੁਣ ਵੀ ਜਨਰੇਟਰਾਂ ਦਾ ਖੜਕਾ ਸੁਣੇ ਰਹੇ ਹੋ, ਆਪਾਂ ਵੀ ਅੱਜ ਭਰ ਕੇ ਹਟੇ ਹਾਂ ਮੱਕੀ, ਵੀ ਤੁਸੀਂ ਕੀ ਅੰਦਾਜ਼ਾ ਲਾਵਾਂਗੇ ਵੀ ਇੰਨਾ ਜ਼ਿਆਦਾ ਤੇਲ ਲੱਗ ਰਿਹਾ ਹਰੇਕ ਕਿਸਾਨ ਦਾ।
ਬਿਲਕੁਲ। ਹੁਣ ਬਿਜਲੀ ਆਉਣ ਦੇ ਚਾਂਸ ਕਦੋਂ ਨੇ, ਕੀ ਲੱਗਦਾ? ਬਿਜਲੀ ਮਹਿਕਮਾ ਤੁਸੀਂ ਕਹਿ ਰਹੇ ਹੋ ਕਿ ਲਗਾਤਾਰ ਲੱਗਿਆ ਹੋਇਆ, ਬਾਲੇ ਗੱਡ ਰਹੇ ਨੇ ਜਾਂ ਜੋ ਵੀ ਲਾਈਨਾਂ ਨੇ, ਸਪਲਾਈ ਹੁਣ ਕਦੋਂ ਆਊਗੀ, ਕਦੋਂ ਆਸ਼ੰਕਾ ਜਤਾ ਰਹੇ ਹੋ?
ਦੇਖੋ, ਬਿਜਲੀ ਵਿਭਾਗ ਦੇ ਜਿੰਨੇ ਵੀ ਮੁਲਾਜ਼ਮ ਨੇ ਉਹ ਵੀ ਇਹ ਕਹਿ ਰਹੇ ਨੇ ਵੀ ਪਿੰਡ ਵਾਲਿਆਂ ਨੂੰ ਵੀ ਤੁਸੀਂ ਆਓ, ਸਾਥ ਦਿਓ। ਅਸੀਂ ਸਾਰੇ ਪਿੰਡ ਵਾਲਿਆਂ ਨੂੰ ਵੀ ਇਹੀ ਸੁਨੇਹਾ ਦੇ ਰਹੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਭਰਾਵੋ, ਮੁਲਾਜ਼ਮਾਂ ਦੀ ਗਿਣਤੀ ਥੋੜ੍ਹੀ ਆ, ਉਹ ਦਿਨ ਰਾਤ ਲੱਗੇ ਹੋਏ ਨੇ, ਮਿਹਨਤ ਕਰ ਰਹੇ ਨੇ। ਸੋ ਜਿੰਨਾ ਚਿਰ ਪਿੰਡਾਂ ਦੇ ਲੋਕ ਨਹੀਂ ਇਹ ਲੱਗਦੇ, ਉਹਨਾਂ ਚਿਰ ਤੁਸੀਂ ਇਹ ਲਾ ਲਓ ਵੀ ਜੇ ਨਹੀਂ ਲੱਗਦੇ ਤਾਂ ਇਹ ਝੋਨੇ ਦੇ ਜੇ ਇਕੱਲੇ ਮੁਲਾਜ਼ਮਾਂ 'ਤੇ ਛੱਡਦੇ ਨੇ ਤਾਂ ਇਹ ਜਦੋਂ ਝੋਨੇ ਦੀ ਲਵਾਈ ਹੋਣੀ ਹੈ ਤਦ ਤੱਕ ਜਾ ਕੇ ਇਸ ਨੇ ਕਵਰ ਹੋਣਾ। ਜੇ ਲੋਕ ਲੱਗਣਗੇ ਤਾਂ ਪੰਦਰਾਂ ਦਿਨਾਂ ਤੱਕ, ਵੀਹ ਦਿਨਾਂ ਤੱਕ ਜਾ ਕੇ ਇਸ ਨੇ ਲਾਈਟ ਨੇ ਜਿਹੜੀ ਖੇਤਾਂ ਵਾਲੀ ਨੇ ਆਉਣਾ। ਇਹ ਇੰਨੀ ਵੱਡੀ ਪੱਧਰ 'ਤੇ ਨੁਕਸਾਨ ਹੋਇਆ ਹੋਇਆ, ਮੱਕੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਣਕਾਂ ਤੀਹ ਚਾਲੀ ਪਰਸੈਂਟ ਕਣਕ ਹਲੇ ਖੜ੍ਹੀ ਸੀ ਆਪਣੇ ਜੋ ਜਿਹੜਾ ਏਰੀਏ ਦੇ ਵਿੱਚੋਂ ਇਹ ਤੂਫਾਨ ਲੰਘਿਆ। ਸੱਠ ਪੈਂਹਠ ਪੈਸੇ ਕਣਕ ਸੀ ਜਿਹੜੀ ਉਹ ਵੱਢੀ ਗਈ ਸੀ, ਬਾਕੀ ਖੜ੍ਹੀ ਸੀ, ਉਹਨਾਂ ਦਾ ਵੀ ਨੁਕਸਾਨ ਬਹੁਤ ਜ਼ਿਆਦਾ ਕਣਕ ਦਾ ਵੀ ਹੋਇਆ। ਸਬਜ਼ੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਬਜ਼ੀ ਜਿਹੜੀ ਕਿਸੇ ਕਿਸਾਨਾਂ ਨੇ ਬੀਜੀ ਹੋਈ ਸੀ ਉਹ ਉਹ ਬਿਲਕੁਲ ਇੱਕ ਖਤਮ ਤਹਿਸ ਨਹਿਸ ਕਰਤੀ। ਤੁਸੀਂ ਇਹ ਦੇਖ ਲਓ ਵੀ ਇੰਨੀ ਜ਼ਿਆਦਾ ਗਤੀ ਸੀ ਤੂਫਾਨ ਦੀ ਵੀ ਮੰਡੀਆਂ ਦੇ ਵਿੱਚ ਜਿਹੜੇ ਪੱਖੇ ਨੇ ਦੂਰੇ ਕਰਤੇ ਕਿਸਾਨਾਂ ਨੇ, ਪੱਖੇ ਫੜ ਕੇ ਕਈ ਜਿਹੜੇ ਕਿਸਾਨ ਤਰਪਾਲਾਂ ਚੱਕੀ ਆਉਂਦੇ ਸੀ ਵਿੱਚ, ਕਿਸਾਨਾਂ ਨੇ ਦੱਸਿਆ ਵੀ ਅਸੀਂ ਕਈ ਦਰਖਤਾਂ ਨੂੰ ਇਹੋ ਜਿਹੇ ਹੁੰਦੇ ਵੀ ਸਾਡੇ ਉੱਪਰ ਨਾ ਗਿਰ ਜੇ, ਜੱਫਾ ਪਾ ਕੇ ਦਰਖਤਾਂ ਨੂੰ ਖੜ੍ਹੇ ਵੀ ਵੀ ਅਸੀਂ ਵੀ ਤੂਫਾਨ ਕਿਤੇ ਸਾਨੂੰ ਨਾਲੇ ਨਾ ਲੈ ਜੇ।
ਠੀਕ ਹੈ।
ਬਹੁਤ ਵੱਡੀ ਪੱਧਰ ਦੇ ਉੱਤੇ ਨੁਕਸਾਨ ਹੋਇਆ। ਪਰ ਉੱਥੇ ਕਿਤੇ ਨਾ ਕਿਤੇ ਸਰਕਾਰਾਂ ਦੀਆਂ ਵੀ ਇਹੋ ਜਿਹੀਆਂ ਦੇਖੋ ਅਣਗਹਿਲੀਆਂ ਨੇ ਵੀ ਨਾ ਸਰਕਾਰ ਦਾ ਕੋਈ ਨੁਮਾਇੰਦਾ ਆ ਕੇ ਕਿਸਾਨਾਂ ਦੇ।
ਨਹੀਂ ਨਹੀਂ, ਵੈਸੇ ਵੈਸੇ ਜਿੰਨਾ ਨੁਕਸਾਨ ਹੋਇਆ, ਕੋਈ ਨੁਮਾਇੰਦਾ ਆਇਆ ਜਾਂ ਕੋਈ ਤੁਹਾਨੂੰ ਭਰੋਸਾ ਮਿਲਿਆ ਜਿਹੜੇ ਕਿਸਾਨਾਂ ਦੇ ਵੱਡੇ ਨੁਕਸਾਨ ਹੋ ਗਏ ਕਿ ਭਰਪਾਈ ਸਰਕਾਰ ਕਰੂਗੀ ਜਾਂ ਮੁਆਵਜ਼ਾ ਦਿੱਤਾ ਜਾਊ, ਕੋਈ ਗੱਲਬਾਤ ਹੋਈ ਜਾਂ ਨਹੀਂ ਹੋਈ?
ਦੇਖੋ, ਹਾਲੇ ਤੱਕ ਤਾਂ ਕੋਈ ਵੱਡਾ ਆਇਆ ਨਹੀਂ, ਕੋਈ ਮੁੱਖ ਮੰਤਰੀ ਸਾਹਿਬ ਨੇ ਜਾਂ ਆ ਕੇ ਇੱਥੇ ਵਿਜ਼ਿਟ ਕੀਤਾ ਹੋਵੇ ਕਿਸੇ ਵੀ ਵੀ ਕਿੱਥੇ ਕਿੱਥੇ ਨੁਕਸਾਨ ਹੋਇਆ, ਜਾਂ ਕੋਈ ਕੈਬਨਿਟ ਮਿਨਿਸਟਰ, ਕੋਈ ਕੋਈ ਉੱਚ ਅਧਿਕਾਰੀ ਕੋਈ ਨਹੀਂ ਆਇਆ ਹੈਗਾ। ਜਾਂ ਕਿਤੇ ਆਇਆ ਵੀ ਹੋਊਗਾ ਤਾਂ ਉਹਨਾਂ ਨੇ ਕੋਈ ਇਹ ਨਹੀਂ ਕਿਹਾ ਹੈਗਾ ਵੀ ਹਾਂ ਭਾਈ ਤੁਹਾਨੂੰ ਇਹ ਫਲਾਣੀ ਤਰੀਕ ਦੇ ਵਿੱਚ ਵਿੱਚ ਜਿਹੜਾ ਤੁਹਾਡਾ ਨੁਕਸਾਨ ਹੋਇਆ ਤੁਹਾਨੂੰ ਮੁਆਵਜ਼ਾ ਮਿਲ ਜੂ। ਦੇਖੋ, ਇੱਕ ਤਾਂ ਅੱਜ ਦੇ ਟਾਈਮ ਦੇ ਵਿੱਚ ਕਿਸਾਨੀ ਦੇ ਉੱਤੇ ਜਿਹੜਾ ਸੰਕਟ ਹੈਗਾ ਹੀ ਹੈਗਾ, ਇੱਕ ਪਰਮਾਤਮਾ ਵੀ ਸਾਡੇ ਜਿਵੇਂ ਕਹਿ ਦਈਏ ਵੀ ਉਲਟ ਹੋ ਕੇ ਭੁਗਤ ਰਿਹਾ। ਜਦੋਂ ਐਨ ਪੂਰੀ ਵਾਢੀ ਸਿਖਰਾਂ 'ਤੇ ਤੀ, ਸਬਜ਼ੀ ਪੂਰੀ ਜੋਬਨ 'ਤੇ ਸੀ, ਮੱਕੀ ਪੂਰੀ ਜੋਬਨ 'ਤੇ ਸੀ, ਮੱਕੀ ਦੀ ਫਸਲ ਤਹਿਸ ਨਹਿਸ ਕਰਤੀ। ਮੱਕੀ ਜਿੱਥੇ ਕਿਤੇ ਹੈਗੀ ਆ ਪਾਣੀ ਲੱਗ ਰਹੇ ਨੇ, ਕਿਤੇ ਲੱਗਦਾ ਵੀ ਚਾਂਸ ਹਾਂ ਵਧੀਆ ਹੋ ਜੂਗੀ।
ਜਾਣੀ ਕਿ ਕਹਿਣ ਦਾ ਮਤਲਬ ਵੀ ਕਿਤੇ ਤਾਂ ਸੋਕਾ ਲੱਗ ਗਿਆ, ਕਿਤੇ ਊਂ ਮੱਕੀ ਬਰਬਾਦ ਹੋ ਗਈ ਤੇਜ਼ ਤੂਫਾਨ ਨਾਲ, ਕਿ ਨੁਕਸਾਨ ਐਵੇਂ ਦੇ ਵੱਡੇ ਨੁਕਸਾਨ ਹੋਏ ਨੇ।
ਦੇਖੋ, ਜਿੱਥੇ ਹੁਣ ਮੱਕੀ ਹੈ, ਮੱਕੀ ਵੱਡੀ ਤਾਦਾਦ ਦੇ ਵਿੱਚ ਲੱਗੀ ਹੋਈ ਆ, ਆਪਣੇ ਏਰੀਏ ਦੇ ਵਿੱਚ ਆਲੂ ਬਹੁਤ ਸੀ, ਆਲੂ ਜਿੱਥੇ ਹੁਣ ਮੱਕੀ ਨੂੰ ਲਗਾਤਾਰ ਜਨਰੇਟਰ ਚੱਲ ਰਹੇ ਨੇ, ਜਿੱਥੇ ਕਿਸੇ ਕੋਲੋਂ ਨਹੀਂ ਜਨਰੇਟਰ ਦਾ ਪ੍ਰਬੰਧ ਹੋਇਆ ਤਾਂ ਉੱਥੇ ਜਾ ਕੇ ਉਹਨਾਂ ਉਹ ਪਾਣੀ ਕਣੀਓ ਮੱਕੀਆਂ ਖਰਾਬ ਹੋ ਰਹੀ ਹੈ।
ਜੀ ਜੀ
ਮੱਕੀ ਦੀ ਫਸਲ, ਮੱਕੀ ਦੀ ਨਹੀਂ ਇਕੱਲੀ ਸਬਜ਼ੀ ਵੀ, ਸਬਜ਼ੀ ਵੀ ਕਈ ਕਿੱਲਿਆਂ ਦੇ ਵਿੱਚ ਆਲੂ ਤੋਂ ਬਾਅਦ ਸਬਜ਼ੀ ਲਾ ਰੱਖੀ ਆ ਆਪਣੇ ਏਰੀਏ ਦੇ ਵਿੱਚ।
ਠੀਕ ਹੈ,
ਤੁਹਾਨੂੰ ਦਿਖਾ ਕੇ ਲੈ ਕੇ ਆਇਆ ਵੀ ਤੁਸੀਂ ਦੇਖਿਓ ਕਿੰਨੀ ਸਬਜ਼ੀ ਆ ਜਿਹੜੀ ਤੁਸੀਂ ਵੀ ਆਉਂਦੇ ਹੋਏ ਦੇਖ ਕੇ ਆਏ ਹੋ ਵੀ ਕਿੰਨੀ ਵੱਡੀ ਤਾਦਾਦ ਦੇ ਵਿੱਚ ਜਿਹੜੀ ਸਬਜ਼ੀ ਦਾ ਨੁਕਸਾਨ ਕਰਿਆ। ਅਤੇ ਲੋਕਾਂ ਦੀਆਂ ਜਿਹੜਾ ਭੰਨ ਤੋੜ ਹੋਈ ਆ ਵੱਖਰੀ, ਤੁਸੀਂ ਸੜਕਾਂ ਦੇ ਉੱਤੇ ਦਰਖਤ ਇਸ ਤਾਦਾਦ ਦੇ ਉੱਤੇ ਪਏ ਨੇ ਵੀ ਪਿੰਡਾਂ ਦੇ ਵਿੱਚ ਗੁਰੂ ਘਰ ਦੇ ਵਜ਼ੀਰ ਨੇ ਜਿਹੜੇ ਅਨਾਊਂਸਮੈਂਟਾਂ ਕਰ ਰਹੇ ਨੇ ਪਿੰਡ ਦੇ ਲੋਕਾਂ ਨੂੰ ਵੀ ਤੁਸੀਂ ਭਾਈ ਆਪ ਨਾਲ ਲੱਗ ਲਗਾ ਕੇ ਇੱਕ ਸੇਵਾ ਇਹ ਵੀ ਇਹ ਇਹ ਜੋ ਕੁਦਰਤ ਨੇ ਜੋ ਹੈਗਾ ਸੀ ਭਾਣਾ ਉਹ ਹੋ ਗਿਆ, ਹੁਣ ਇਹ ਆਪਣਾ ਫਰਜ਼ ਬਣਦਾ ਪਿੰਡ ਦੇ ਲੋਕਾਂ ਦਾ ਵੀ ਪਿੰਡੋਂ ਪਿੰਡੀ ਜਾ ਕੇ ਇਹ ਤੁਸੀਂ ਆਪਦਾ ਜਿਹੜਾ ਹੈਗਾ ਇਹ ਨਾਲ ਲੱਗ ਕੇ ਵਿਭਾਗ ਦੇ ਇਹਨੂੰ ਚਾਲੂ ਕਰੋ।
ਠੀਕ ਹੈ ਜੀ
ਅਤੇ ਉਸ ਤੋਂ ਬਾਅਦ ਹੁਣ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਵੀ ਦੇਖੋ ਨੁਕਸਾਨ ਹੋ ਗਿਆ ਬਹੁਤ ਵੱਡਾ, ਸੰਕਟ ਕਿਸਾਨੀ 'ਤੇ ਇੰਨਾ ਜ਼ਿਆਦਾ ਆ ਵੀ ਅੱਜ ਦੇ ਟਾਈਮ ਦੇ ਵਿੱਚ ਕਿਸਾਨੀ ਦਾ ਗੁਜ਼ਾਰਾ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ ਜੀ।
ਜੀ
ਮਹਿੰਗਾਈ ਅੱਤ ਦੀ ਹੋਈ ਪਈ ਆ, ਜਿਹੜੀ ਕਿਸਾਨ ਦੀ ਫਸਲ 'ਤੇ ਖਰਚਾ ਆਉਂਦਾ ਉਹ ਬਹੁਤ ਗੁਣਾ ਉੱਪਰ ਲੰਘ ਗਿਆ। ਜਿਹੜੇ ਵਿਚਾਰਿਆਂ ਨੇ ਕਿਸੇ ਨੇ ਠੇਕਿਆਂ 'ਤੇ ਲੈ ਕੇ ਕਰੀ ਹੋਈ ਸੀ ਉਹਨਾਂ ਦਾ ਤਾਂ ਆਪਾਂ ਸੋਚ ਵੀ ਨਹੀਂ ਸਕਦੇ। ਦਸ ਸਾਲ ਜ਼ਿਮੀਂਦਾਰ ਪਿੱਛੇ ਪਾਤੇ ਇਸ ਤੂਫਾਨ ਨੇ।
ਜਾਣੀ ਕਿ ਕੁਦਰਤ ਦੀਆਂ ਮਾਰਾਂ ਐਵੇਂ ਦੀਆਂ ਨੇ ਵੀ ਕਿਸਾਨ ਨੂੰ ਇੱਕੋ ਲਖਤ ਪਿੱਛੇ ਮਾਰਦੀਆਂ ਨੇ, ਵੀ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਉਹਨਾਂ ਦਾ।
ਦੇਖੋ, ਦਸ ਦਸ ਸਾਲ ਨੇ ਜਿਹੜੇ ਤਾਬ ਨਹੀਂ ਆਉਂਦੇ ਕਿਸਾਨ, ਜਿਹੜੀ ਜੇ ਇੱਕ ਵਾਰੀ ਮਾਰ ਪੈ ਜੇ, ਚਾਹੇ ਉਹ ਪਾਣੀ ਆ ਜੇ ਚਾਹੇ ਇਹ ਤੂਫਾਨ ਆ ਜਾਣ, ਦਸ ਸਾਲ ਪਿੱਛੇ ਚਲਿਆ ਜਾਂਦਾ ਜ਼ਿਮੀਂਦਾਰ। ਸਰਕਾਰਾਂ ਨੂੰ ਵੀ ਇੱਕ ਬੇਨਤੀ ਕਰਦੇ ਹਾਂ ਵੀ ਜਿੱਥੇ ਤੁਸੀਂ ਵਹੀਕਲਾਂ ਦੇ ਬੀਮੇ ਕਰਦੇ ਹੋ, ਇੱਕ ਫਸਲ ਦਾ ਵੀ ਬੀਮਾ ਕਰ ਦਿਓ, ਕਿਉਂਕਿ ਕਿਸਾਨ ਤੁਸੀਂ ਇਹ ਦੇਖਿਓ ਵੀ ਧੜਾ ਧੜ ਇਹ ਜੇ ਆਪਦੇ ਵਹੀਕਲ ਦਾ ਬੀਮਾ ਚਾਹੇ ਛੱਡ ਦੇਣਗੇ ਪਰ ਆਪਦੀ ਫਸਲ ਦਾ ਕਰਾਉਣਗੇ ਵੀ ਯਾਰ ਸਾਡੇ ਕੋਲੇ ਠੀਕ ਹੈ, ਅਸੀਂ ਆਪਦੀ ਮਿਹਨਤ ਕਰਕੇ ਦਿਨ ਰਾਤ ਕਰਕੇ ਛੇ ਮਹੀਨੇ ਫਸਲ ਪਾਲ ਕੇ ਵੀ ਜੇ ਸਾਡਾ ਇਹ ਨੁਕਸਾਨ ਹੋਊ ਸਾਨੂੰ ਸਰ ਬੀਮੇ ਦੀ ਅਸੀਂ ਕਿਸ਼ਤ ਭਰ ਰਹੇ ਹਾਂਗੇ, ਪ੍ਰੋਪਰ ਸਹੀ ਚੱਲ ਰਿਹਾ, ਸਾਨੂੰ ਬੀਮਾ ਤਾਂ ਮਿਲ ਜੂ ਫਸਲ ਦਾ।
ਠੀਕ ਹੈ,
ਸਭ ਤੋਂ ਵੱਡੀ ਸਾਡੇ ਸੈਂਟਰ ਸਰਕਾਰਾਂ ਦੀ ਹੁਣ ਤੱਕ ਇਹੀ ਨਲਾਇਕੀ ਰਹੀ ਆ ਵੀ ਫਸਲ 'ਤੇ ਕੋਈ ਬੀਮਾ ਨਹੀਂ। ਜੇ ਫਸਲ 'ਤੇ ਬੀਮਾ ਹੋਵੇ, ਕਿਸਾਨ ਦੀ ਚਿੰਤਾ ਵੀ ਮੁਕਤ ਹੋ ਜੇ, ਕਿਸਾਨ ਜਿਹੜੀ ਪਰਮਾਤਮਾ ਦੀ ਮਾਰ ਪੈਂਦੀ ਆ ਇਹ ਤੋਂ ਬਚ ਜੇ। ਵੀ ਜਿੱਥੇ ਤੱਕ ਕਿਸਾਨ ਨੂੰ ਹੁੰਦਾ ਵੀ ਮੈਂ ਠੀਕ ਆ, ਮੈਂ ਜੋ ਪਰਮਾਤਮਾ ਨੇ ਕਰਨਾ ਉਹ ਤਾਂ ਕਰਨਾ ਹੀ ਆ, ਪਰ ਇੱਕ ਉਹਨੂੰ ਇੱਕ ਸਹਾਰਾ ਜਿਹਾ ਰਹਿੰਦਾ ਵੀ ਹਾਂ ਮੈਂ ਇੱਕ ਜੋ ਸਰਕਾਰ ਦੀ ਸਰਕਾਰ ਦੀਆਂ ਪੂਰੀਆਂ ਕਰ ਰਿਹਾ ਅਤੇ ਬੀਮਾ ਮੈਨੂੰ ਮਿਲ ਜੂਗਾ ਅਤੇ ਮੈਂ ਆਪਦੇ ਪੈਰਾਂ ਸਿਰ ਹੋ ਜੂੰਗਾ।
ਠੀਕ ਹੈ, ਹੂੰ, ਬਿਲਕੁਲ। ਬਾਕੀ ਬਿਜਲੀ ਮਹਿਕਮੇ ਦੀ ਆਪਾਂ ਗੱਲ ਕਰਦੇ ਹਾਂ, ਤੁਹਾਨੂੰ ਕੀ ਲੱਗਦਾ, ਜਿਵੇਂ ਤੁਸੀਂ ਕਹਿੰਦੇ ਹੋ ਕਿ ਸਪਲਾਈ ਹਜੇ ਕਈ ਦਿਨ ਨਹੀਂ ਆਉਣੀ, ਜੇ ਐਵੇਂ ਦਾ ਚੱਲਿਆ ਗਿਆ ਫਿਰ ਤਾਂ ਫਸਲਾਂ ਬਿਲਕੁਲ ਸੁੱਕ ਜਾਣੀਆਂ ਨੇ, ਫਸਲਾਂ ਦਾ ਨੁਕਸਾਨ ਹੋਣਾ ਜਾਂ ਮਹਿੰਗਾ ਡੀਜ਼ਲ ਫੂਕਣਾ ਪੈਣਾ ਕਿਸਾਨਾਂ ਨੂੰ।
ਦੇਖੋ, ਹੁਣ ਤੁਸੀਂ ਲਾ ਲਓ ਵੀ ਇੱਕ ਏਕੜ 'ਤੇ ਅੱਠ ਦਸ ਹਜ਼ਾਰ ਦਾ ਡੀਜ਼ਲ ਲੱਗਦਾ। ਜੇ ਤੁਸੀਂ ਵੀਹ ਦਿਨ ਬਿਜਲੀ ਨਾ ਆਈ ਤਾਂ ਜਿੰਨੇ ਕੁ ਦੀ ਉਹ ਮੱਕੀ ਹੋਣੀ ਸੀ ਤਾਂ ਓਨੇ ਕੁ ਦਾ ਉਹਦਾ ਡੀਜ਼ਲ ਲੱਗ ਜੂਗਾ। ਉਹ ਕਿਸਾਨ ਨੂੰ ਮੱਕੀ ਹੋਈ ਦਾ ਕੋਈ ਫਾਇਦਾ ਨਹੀਂ ਹੋਣਾ, ਉਹਦਾ ਤਾਂ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ। ਜਿਹੜੇ ਵਿਚਾਰੇ ਜ਼ਿਮੀਂਦਾਰ ਠੇਕੇ 'ਤੇ ਲੈ ਕੇ ਕਰਦੇ ਸੀ, ਉਹ ਉਹਨਾਂ ਦੀ ਇੱਕ ਇਹ ਆਸ ਸੀ ਵੀ ਯਾਰ ਦੋ ਫਸਲਾਂ ਸਾਡੀਆਂ ਖਰਚੇ 'ਚ ਨਿਕਲ ਗਈਆਂ, ਮੱਕੀ ਸਾਨੂੰ ਬਚ ਰਹੂਗੀ। ਜਿਹੜੇ ਜ਼ਿਮੀਂਦਾਰਾਂ ਦੀ ਕੋਈ ਆਪਦੀ ਸੀ, ਉਹਨੂੰ ਵੀ ਇਹ ਸੀ ਵੀ ਯਾਰ ਹੁਣ ਚਲੋ ਇਹਦੇ ਨਾਲ ਅਸੀਂ ਜਿਹੜੇ ਘਰੇਲੂ ਖਰਚੇ ਨੇ ਪੂਰੇ ਹੋ ਜਾਣਗੇ ਸਾਡੇ। ਮੂਹਰੇ ਤੁਹਾਨੂੰ ਪਤਾ ਝੋਨੇ ਦੀ ਲਵਾਈ ਤੋਂ ਲੈ ਕੇ ਬੱਚਿਆਂ ਦੀਆਂ ਫੀਸਾਂ ਤੋਂ ਲੈ ਕੇ ਅੱਜ ਜ਼ਿਮੀਂਦਾਰ ਕੋਲੇ ਇੱਕੋ ਇੱਕ ਆਸ ਹੁੰਦੀ ਆ ਆਪਦੀ ਫਸਲ। ਜਦੋਂ ਫਸਲ ਖਰਾਬ ਹੋ ਜਾਂਦੀ ਹੈ ਤਾਂ ਜ਼ਿਮੀਂਦਾਰ ਦਾ ਆਮਣ ਜੀ ਜਿਹੜਾ ਦਿਮਾਗ ਆ ਉਹ ਚਾਰੇ ਪਾਸੇ ਘੁੰਮਣ ਲੱਗ ਜਾਂਦਾ। ਉਹਨੇ ਸ਼ਹਿਰ ਵੱਲ ਵੀ ਦੇਖਣਾ ਹੁੰਦਾ ਵੀ ਮੈਂ ਕਿਸ ਕਿਸ ਦੇ ਪੈਸੇ ਦੇਣੇ ਨੇ, ਮੈਂ ਫਲਾਣੇ ਸਬਜ਼ੀ ਵਾਲੇ ਦੇ ਦੇਣੇ ਨੇ, ਮੈਂ ਸੌਦੇ ਵਾਲੇ ਦੇ ਦੇਣੇ ਨੇ, ਮੈਂ ਜਿਹਤੋਂ ਬੀਜ ਚੱਕਿਆ ਉਹਦੇ ਦੇਣੇ ਨੇ, ਮੈਂ ਖਾਦ ਵਾਲੇ ਦੇ ਦੇਣੇ, ਮੈਂ ਸਪਰੇਹਾਂ ਵਾਲੇ ਦੇ ਦੇਣੇ ਨੇ, ਮੈਂ ਬੱਚਿਆਂ ਦੀ ਫੀਸ ਭਰਨੀ ਆ। ਇੱਕ ਇੰਨਾ ਕੁ ਇਕੱਲਾ ਜ਼ਿਮੀਂਦਾਰ ਨਹੀਂ, ਇਹ ਸਾਰੀ ਦਬਕਾ ਜਿਹੜਾ ਉਲਝਿਆ ਹੋਇਆ। ਜੇ ਆਪਾਂ ਕਹਿ ਦਈਏ ਦੂਜੀ ਭਾਈਚਾਰਾ ਵੀ ਆ, ਉਹਨਾਂ ਦਾ ਵੀ ਨੁਕਸਾਨ ਆ। ਜਿਹੜੇ ਜ਼ਿਮੀਂਦਾਰ ਤੋਂ ਇਹ ਇਹ ਤੂਫਾਨ ਇਹ ਤਾਂ ਦੇਖਿਆ ਨਹੀਂ ਹੈਗਾ ਵੀ ਇਹ ਜ਼ਿਮੀਂਦਾਰ ਦਾ ਤਾਂ ਹੋ ਹੀ ਹੋਇਆ, ਜਿਹੜੇ ਦੂਜੀਆਂ ਵਿਚਾਰੀਆਂ ਕਾਸਟਾਂ ਆਪਦਾ ਆਪਦਾ ਧੰਦਾ ਕਰਦੀਆਂ ਨੇ ਉਹਨਾਂ ਦਾ ਵੀ ਨੁਕਸਾਨ ਹੈ। ਸਰਕਾਰ ਨੂੰ ਤਾਂ ਇਹ ਚਾਹੀਦਾ ਵੀ ਹਰੇਕ ਨਾ ਕਿਸੇ ਨਾ ਕਿਸੇ ਤਰੀਕੇ ਬਾਂਹ ਫੜੀ ਜਾਵੇ। ਅੱਜ ਜ਼ਿਮੀਂਦਾਰ ਨੂੰ ਇੰਨਾ ਕੀ ਸਹਾਰਾ ਦੇ ਦਿਓ ਤੁਸੀਂ, ਸੀ ਐਮ ਸਾਹਿਬ ਨੂੰ ਕਹਿੰਦੇ ਆਂਗੇ।
ਸੀਐਮ ਭਗਵੰਤ ਸਿੰਘ ਮਾਨ ਪਹਿਲਾਂ ਵੀ ਕਹਿੰਦੇ ਸੀ ਕਿ ਹੁਣ ਸਾਡੀ ਸਰਕਾਰ ਆ ਗਈ, ਕੋਈ ਦਿੱਕਤ ਨਹੀਂ ਆਉਣ ਦੇਵਾਂਗੇ, ਅਸੀਂ ਵੀ ਕਿਸਾਨ ਦੇ ਪੁੱਤਰ ਹਾਂ, ਅਸੀਂ ਵੀ ਕੋਈ ਮੁਆਵਜ਼ਾ ਨਹੀਂ ਲੇਟ ਹੋਣ ਦੇਵਾਂਗੇ, ਕਿ ਮੁਆਵਜ਼ੇ ਦੇਵਾਂਗੇ। ਕੀ ਲੱਗਦਾ ਤੁਹਾਨੂੰ ਮੁਆਵਜ਼ਾ ਮਿਲੂਗਾ ਹੁਣ ਜਾਂ ਕੀ ਗੱਲਬਾਤ ਲੱਗਦੀ ਹੈ, ਜਾਂ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ?
ਦੇਖੋ, ਅਸੀਂ ਤਾਂ ਕਾਰਗੁਜ਼ਾਰੀ ਨੂੰ ਇਹੀ ਕਹਿੰਦੇ ਹਾਂ, ਸੀ ਐਮ ਸਾਹਿਬ ਤੁਸੀਂ ਪੰਜਾਬ ਵੱਲ ਧਿਆਨ ਦੇ ਲਓ। ਇੱਕ ਤਾਂ ਥੋੜ੍ਹਾ ਜਿਹਾ ਜਿਹੜੇ ਉੱਪਰ ਦਿੱਲੀ ਦੀ ਲੀਡਰਸ਼ਿਪ ਉੱਥੋਂ ਵਿਹਲੀ ਹੋਈ ਹੋਈ ਆ, ਉਹ ਸਾਰਾ ਉਰੇ ਵਾਲਾ ਧਿਆਨ ਉਹਨਾਂ 'ਤੇ ਫੋਕਸ ਹੋਇਆ ਹੋਇਆ, ਇੱਥੇ ਧਿਆਨ ਹੀ ਨਹੀਂ ਹੋ ਰਿਹਾ ਵੀ ਜਿਹੜਾ ਨੁਕਸਾਨ ਆ ਉਹਦੇ ਵੱਲ ਨਹੀਂ ਧਿਆਨ, ਉਹ ਉਹਨਾਂ ਦੀ ਦੇਖਭਾਲ 'ਤੇ ਲੱਗਿਆ ਹੋਇਆ। ਪ੍ਰਸ਼ਾਸਨ ਨੂੰ ਵੀ ਅਤੇ ਸੀ ਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਉਹਨਾਂ ਦਾ ਤਾਂ ਜੋ ਹੈਗਾ ਉਹ ਚੱਲੀ ਜਾਣਾ, ਆਉਣਗੇ ਵਗ ਜਾਣਗੇ, ਵੀ ਤੁਸੀਂ ਪੰਜਾਬ ਵੱਲ ਧਿਆਨ ਦੇ ਦਿਓ। ਜ਼ਿਮੀਂਦਾਰ ਬਹੁਤ ਵੱਡੀ ਉਲਝ 'ਚ ਫਸਿਆ ਹੋਇਆ। ਜ਼ਿਮੀਂਦਾਰ ਕਿੱਥੋਂ ਲਿਮਟਾਂ ਭਰੂ, ਕਿੱਥੋਂ ਜ਼ਿਮੀਂਦਾਰ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਜਿਹੜੀਆਂ ਸਹਿਕਾਰੀ ਬੈਂਕਾਂ ਦੇ ਵਿੱਚੋਂ ਰੇਹ ਦਵਾਈ ਚੱਕਿਆ ਹੋਇਆ ਉਹ ਕਿੱਥੋਂ ਭਰੂਗਾ? ਨੁਕਸਾਨ ਉਹ ਜਿਹੜਾ ਉਹਦਾ ਆਪਦਾ ਹੋਇਆ ਉਹ ਵੀ ਬਹੁਤ ਵੱਡੀ ਪੱਧਰ 'ਤੇ ਹੋਇਆ।
ਕਿਉਂਕਿ ਕਈ ਲੋਕਾਂ ਦੇ ਸ਼ੈੱਡਾਂ ਦੇ ਸ਼ੈੱਡ ਤਬਾਹ ਕਰਤੇ। ਦੇਖੋ, ਜੇ ਕਿਸੇ ਜ਼ਿਮੀਂਦਾਰ ਨੂੰ ਪੰਜਾਹ ਹਜ਼ਾਰ ਰੁਪਈਆ ਜਾਂ ਲੱਖ ਰੁਪਈਆ ਫਸਲ ਦਾ ਮੰਨ ਲਓ ਬਚਣਾ, ਜੇ ਕੋਈ ਵੱਡੀ ਤਾਦਾਦ ਦੇ ਕੋਲ, ਕਿਸੇ ਕੋਲੇ ਦਸ ਕਿੱਲੇ ਨੇ, ਉਹਦਾ ਉਹੋ ਜਿਹਾ ਹਿਸਾਬ ਆ, ਉਹਦਾ ਉਹੋ ਜਿਹਾ ਨੁਕਸਾਨ ਹੋ ਗਿਆ। ਹਰੇਕ ਬੰਦੇ ਦਾ ਨੁਕਸਾਨ ਹੋਇਆ। ਹਰੇਕ ਬੰਦੇ ਦੇ ਨੁਕਸਾਨ ਹੋਣ ਕਰਕੇ ਉਹਨਾਂ ਨੂੰ ਜੋ ਪੈਸਾ ਇਸ ਫਸਲ 'ਚੋਂ ਬਚਦਾ, ਜ਼ਿਆਦਾ ਪੈਸਾ ਤਾਂ ਝੋਨੇ 'ਚੋਂ ਹੀ ਬਚਦਾ। ਕਣਕ ਦੀ ਜੇ ਜਿਹੜੀ ਹੈਗੀ ਆ ਵਾਢੀ 'ਚੋਂ, ਇਹ ਤਾਂ ਇਹ 'ਚੋਂ ਕੋਈ ਬਹੁਤਾ ਮੁਨਾਫਾ ਨਹੀਂ ਹੁੰਦਾ। ਇਹਦੇ ਵਿੱਚੋਂ ਜਿਹੜੇ ਜ਼ਿਮੀਂਦਾਰਾਂ ਦੀ ਵਾਢੀ ਹੋ ਗਈ ਸੀ, ਚਲੋ ਉਹ ਉਹਨਾਂ ਉਹ ਤਾਂ ਬਚ ਗਏ, ਪਰ ਜਿਹੜੇ ਜ਼ਿਮੀਂਦਾਰ ਰਹਿ ਗਏ ਸੀ ਉਹਨਾਂ ਦੀਆਂ ਫਸਲਾਂ ਤੁਹਾਨੂੰ ਪਤਾ ਹੀ ਆ ਤਹਿਸ ਨਹਿਸ ਹੋ ਗਈਆਂ ਸੀ। ਅਤੇ ਬਾਕੀ ਜਿਹੜੀਆਂ ਜਿਹੜੇ ਕਿਸਾਨ ਬੇਨਤੀ ਕਰਦੇ ਆ ਵੀ ਭਾਈ ਫਸਲਾਂ ਮੱਕੀਆਂ ਵਾਲੇ ਜਾਂ ਜਿਨ੍ਹਾਂ ਦੀਆਂ ਸਬਜ਼ੀਆਂ ਸੀ, ਉਹਨਾਂ ਵੱਲ ਵੀ ਧਿਆਨ ਦਿੱਤਾ ਜਾਵੇ। ਉਹਨਾਂ ਦੀਆਂ ਬਹੁਤ ਖਰਚਾ ਕਰਕੇ ਸਬਜ਼ੀ ਜਿਹੜੀ ਪੂਰੀ ਜੋਬਨ 'ਤੇ ਸੀ, ਪੂਰੇ ਕਈ ਪੋਲੀ ਹਾਊਸ ਹਾਊਸ ਵਾਲਿਆਂ ਕੋਲੇ ਮੈਂ ਜਾ ਕੇ ਆਇਆ, ਜਿਹੜੇ ਕਹਿੰਦੇ ਵੀ ਸਾਡਾ ਸੱਤ ਅੱਠ ਅੱਠ ਲੱਖ ਦਾ ਜਿਹੜੀ ਫਸਲ ਖੜ੍ਹੀ ਸੀ ਜਿਹੜੀ ਬਰਬਾਦ ਹੋ ਗਈ, ਵੀ ਉਹਨਾਂ ਵੱਲ ਵੀ ਧਿਆਨ ਦਿੱਤਾ ਜਾਵੇ। ਜਿੰਨੇ ਹੋਰ ਦਬਕੇ ਨੇ, ਕੋਈ ਵੀ ਬਰਾਦਰੀ ਕਿਸੇ ਵੀ ਕਿੱਤੇ ਨਾਲ ਕੰਮ ਕਰਦੀ ਆ, ਜੋ ਉਹਨਾਂ ਦਾ ਨੁਕਸਾਨ ਹੋਇਆ, ਕੋਈ ਉਹਨਾਂ ਦੀ ਬਾਂਹ ਫੜ ਲਓ, ਕੋਈ ਉਹਨਾਂ ਨੇ ਹਰੇਕ ਬੰਦਾ ਅੱਜ ਕਰਜ਼ਾ ਕਰਜ਼ਾਈ ਹੋਇਆ ਪਿਆ। ਕੋਈ ਇੰਨਾ ਕੀ ਦੇ ਦਿਓ ਤੁਸੀਂ ਵੀ ਭਾਈ ਇਸ ਵਾਰ ਤੁਸੀਂ ਜਿਹੜਾ ਤੁਹਾਡਾ ਕੋਈ ਵਿਆਜ ਹੈ ਉਹ ਸਰਕਾਰ ਬੈਂਕ ਦਾ ਤੁਸੀਂ ਨਾ ਭਰਿਓ, ਸਰਕਾਰ ਆਪਦੇ ਵੱਲੋਂ ਤੁਹਾਡਾ ਬੈਂਕ ਦੇ ਵਿੱਚ ਤੁਹਾਡੇ ਕੋਈ ਬੈਂਕ ਵਾਲਾ ਮੁਲਾਜ਼ਮ ਨਹੀਂ ਆਊਗਾ। ਤੁਹਾਡੀ ਜਿਹੜੀ ਭਰ ਜਿਹੜੀ ਤੁਹਾਡੀ ਬੈਂਕ ਦੀ ਕਿਸ਼ਤ ਆ ਗਈ, ਇਸ ਵਾਰ ਤੁਹਾਡੇ ਨੁਕਸਾਨ ਹੋਇਆ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਇਹ ਇਹ ਬਾਂਹ ਫੜਨੀ ਪਊ ਅਮਨ ਜੀ।
ਠੀਕ ਹੈ।
ਜੇ ਤੁਸੀਂ ਕਿਸਾਨੀ ਨਾਲ ਹੋਰ ਦਬਕਿਆਂ ਨਾਲ ਜਦੋਂ ਵੀ ਤੁਸੀਂ ਇਸ ਤਰ੍ਹਾਂ ਨਹੀਂ ਕਰਦੇ ਤਾਂ ਉਹਨੇ ਕੁਦਰਤੀ ਗੱਲ ਆ, ਫਿਰ ਅੱਕ ਕੇ ਜਦੋਂ ਉਹਨੂੰ ਕੋਈ ਰਸਤਾ ਨਹੀਂ ਦਿੰਦਾ, ਜਦੋਂ ਕਹਿ ਦਿੰਦੇ ਆ ਵੀ ਫਿਰ ਉਹਦੇ ਕੋਲੇ ਰਸਤਾ ਬਚਦਾ ਖੁਦਕੁਸ਼ੀ ਦਾ। ਤਾਂ ਹੀ ਆਪਣੇ ਪੰਜਾਬ ਦੇ ਵਿੱਚ ਵੱਡੀ ਪੱਧਰ 'ਤੇ ਖੁਦਕੁਸ਼ੀ ਕਿਉਂ ਹੁੰਦੀ ਆ? ਇਸੇ ਕਾਰਨ ਹੁੰਦੀ ਆ। ਕਿਸਾਨੀ ਖੁਦਕੁਸ਼ੀ ਕਿਉਂ ਕਰਦੇ ਨੇ?
ਯਾਨੀ ਕਿ ਆਹੀ ਕੁਦਰਤੀ ਮਾਰਾਂ ਜਿਹੜੀਆਂ ਪੈਂਦੀਆਂ ਨੇ ਪਿੱਛੇ ਧੱਕ ਦਿੰਦੀਆਂ ਨੇ ਕਿਸਾਨਾਂ ਨੂੰ,
ਪਿੱਛੇ ਦਸ ਦਸ ਸਾਲ ਪਿੱਛੇ ਪਾ ਦਿੰਦੀਆਂ ਨੇ ਕਿਸਾਨ ਨੂੰ। ਇਸੇ ਕਰਕੇ ਫਿਰ ਉਹਨੂੰ ਜਦੋਂ ਕੋਈ ਰਸਤਾ ਹੀ ਨਹੀਂ ਦਿੰਦਾ, ਜਦੋਂ ਉਹਦੇ ਘਰੇ ਬੈਂਕਾਂ ਵਾਲੇ ਵੀ ਆਉਣ ਲੱਗ ਜਾਂਦੇ ਨੇ, ਉਹਦੇ ਘਰੇ ਮੈਨੇਜਰ ਦੋ ਦੋ ਵਾਰੀ ਭੇਜਣ ਲੱਗ ਜਾਂਦੇ ਨੇ ਵੀ ਚਲੋ ਜੀ ਜਾ ਕੇ ਉਹ ਤੋਂ ਪੈਸਾ ਰਿਕਵਰ ਕਰਾਓ।
ਠੀਕ ਹੈ।
ਪੈਸਾ ਹੁੰਦਾ ਨਹੀਂ, ਕਿਸਾਨ ਉਲਝ ਜਾਂਦਾ, ਔ ਹੁੰਦਾ ਮੂਹਰੇ ਰਸਤਾ ਕੋਈ ਉਸਨੂੰ ਦਿਖਦਾ ਨਹੀਂ। ਤਾਂ ਕਰਕੇ ਕਹਿੰਦੇ ਆ ਇੱਥੇ ਸਰਕਾਰ ਨੂੰ, ਸੀ ਐਮ ਸਾਹਿਬ ਨੂੰ ਧਿਆਨ ਦੇ ਲਓ ਜੀ, ਬਹੁਤ ਵੱਡੀ ਪੱਧਰ 'ਤੇ ਨੁਕਸਾਨ ਹੋਇਆ। ਜਿੱਥੇ ਅੱਜ ਆਹ ਏਰੀਆ ਮੱਚਿਆ, ਤੁਸੀਂ ਲਾ ਲਓ ਵੀ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਫਸਲ ਸੜ ਕੇ ਸੁਆਹ ਹੋ ਗਈ ਕਣਕ ਦੀ, ਉਹ ਉਹ ਉਹਨਾਂ ਦਾ ਤੁਸੀਂ ਉਹਨਾਂ ਦਾ ਦੇਖੋ ਕੀ ਬੁਰਾ ਹਾਲ ਆ। ਜਿਹੜੇ ਕਿਸਾਨਾਂ ਦਾ ਕਈ ਜ਼ਿਲ੍ਹਿਆਂ ਦੇ ਵਿੱਚ ਅੱਗ ਲੱਗਣ ਨਾਲ ਹਜ਼ਾਰਾਂ ਏਕੜ, ਅੱਧਾ ਪੰਜਾਬ ਅੱਜ ਫੂਕਿਆ ਪਿਆ, ਫਸਲ ਜਿਹੜੀ ਕਣਕ ਦੀ ਸੀ ਮੱਚ ਕੇ ਬੁਰਾ ਹਾਲ ਹੋ ਗਿਆ। ਤੁਸੀਂ ਉਹਨਾਂ ਦਾ ਉਹਨਾਂ ਦੀ ਬਾਂਹ ਫੜ ਲਓ ਸੀ ਐਮ ਸਾਹਿਬ।
ਠੀਕ ਹੈ।
ਬਹੁਤ ਵੀਡੀਓ ਦੇਖ ਰਹੇ ਹਾਂ ਕਿ ਕਿਸਾਨਾਂ ਨੇ ਕੰਬਾਈਨਾਂ ਭਜਾ ਭਜਾ ਵਿੱਚ ਦੀ ਕੱਢੀਆਂ ਨੇ ਅੱਗ ਦੇ, ਟਰੈਕਟਰ ਭਜਾ ਭਜਾ ਵਿੱਚ ਦੀ ਕੱਢੇ ਨੇ ਅੱਗ ਦੇ, ਇੰਨੀ ਜ਼ਿਆਦਾ ਅੱਗ ਲੱਗੀ ਆ। ਅਤੇ ਉਸ ਤੋਂ ਬਾਅਦ ਜਿਹੜੀਆਂ ਵੀਡੀਓ ਹੁਣ ਦੇਖ ਰਹੇ ਹਾਂਗੇ, ਜਿਹੜੇ ਲਾਈਟਰ ਨਾਲ ਅੱਗ ਲਾ ਕੇ ਉਹਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਵੀ ਕਣਕ ਨੂੰ ਅੱਗ ਲਾ ਰਿਹਾ ਕੋਈ, ਕਿੰਨੀ ਤਦਾਦ ਦੇ ਵਿੱਚੋਂ ਪਤਾ ਲੱਗ ਰਿਹਾ। ਕੀ ਅੱਜ ਦੇ ਟਾਈਮ ਟੈਕਨੋਲੋਜੀ ਆ, ਪਤਾ ਲੱਗ ਸਕਦਾ ਵੀ ਉਹ ਅੱਗ ਕੌਣ ਲਗਾ ਰਿਹਾ? ਲਾਈਟਰ ਨਾਲ ਸਰੇਆਮ ਬੰਦਾ ਲੱਗ ਰਿਹਾ। ਉਹ ਜਿਹੜੇ ਜਿੱਥੋਂ ਵੀਡੀਓ ਆਈਆਂ ਨੇ, ਫੜੋ ਬੰਦੇ ਨੂੰ ਜਾ ਕੇ ਵੀ ਉਹ ਕੀ ਕਿਵੇਂ ਆ।
ਠੀਕ ਹੈ, ਠੀਕ ਹੈ, ਠੀਕ
ਕੀ ਇਹ ਪਿੱਛੇ ਧੱਕਣ ਦਾ ਕਾਰਨ ਤਾਂ ਨਹੀਂ ਕਿਸਾਨੀ ਨੂੰ, ਪੰਜਾਬ ਦੇ ਲੋਕਾਂ ਨੂੰ, ਵੀ ਤੁਸੀਂ ਜੇ ਦਸ ਸਾਲ ਆ ਤਾਂ ਵੀਹ ਤੀਹ ਸਾਲ ਹੋਰ ਪਿੱਛੇ ਪੈ ਜੇ ਸਾਡੀ ਕਿਸਾਨੀ? ਸਾਡੀ ਸਾਡੇ ਕਿਸਾਨਾਂ ਨੂੰ ਮਰਨ ਲਈ ਮਜਬੂਰ ਕਰ ਰਹੇ ਹੋ ਵੀ ਜਿਹੜੇ ਕਿੱਡੀ ਕੋਈ ਇਹ ਸਾਜ਼ਿਸ਼ ਆ ਜਿਹੜੀ, ਜੇ ਜੇ ਸਾਜ਼ਿਸ਼ ਆ ਇਹ ਅੱਗ ਲਾਈ ਗਈ ਆ ਜੇ ਕਣਕ ਨੂੰ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਅੱਗ ਲੱਗੀ ਹੈਗੀ, ਜ਼ਿਲ੍ਹਿਆਂ ਦੇ ਜ਼ਿਲ੍ਹੇ ਖਤਮ ਹੋਏ ਨੇ ਕਣਕ ਅੱਗ ਲੱਗਣ ਕਾਰਨ, ਉਹਦੀ ਜਾਂਚ ਹੋਣੀ ਚਾਹੀਦੀ ਆ।
ਠੀਕ ਹੈ,
ਜਾਂਚ ਕਰਕੇ ਉਹ ਦੋਸ਼ੀਆਂ ਨੂੰ ਪ- ਪਤਾ ਕਰਨਾ ਉਹਨਾਂ ਦੇ ਪਿੱਛੇ ਕੌਣ ਨੇ, ਉਹ ਕੀ ਮਨਸਾ ਉਹਨਾਂ ਦੀ ਜਿਹੜੀ ਇੰਨੀ ਅੱਗ ਲਾ ਕੇ ਕਣਕ ਸਾੜੀ ਗਈ ਆ।
ਠੀਕ ਹੈ,
ਜੇ ਅੱਜ ਇਹ ਇਸ ਕਿਸਾਨੀ ਤੇ ਤੁਸੀਂ ਫੋਕਸ ਕਰ ਲਓ, ਨਹੀਂ ਤਾਂ ਤੁਸੀਂ ਤਿਆਰ ਰਹੋ ਫਿਰ। ਕਿਸਾਨਾਂ ਤੋਂ ਤਾਂ ਜਿਹੜੀ ਫਸਲ ਤੀ ਉਹ ਤਾਂ ਚੱਕੀ ਗਈ, ਪੰਜਾਬ ਦੇ ਵਿੱਚ ਜਿਹੜੀ ਫਸਲ ਸੀ ਉਹ ਮੰਡੀਆਂ ਤੋਂ ਲੈ ਗਏ। ਪਰ ਮੈਂ ਦੂਜੇ ਵਰਗਾਂ ਨੂੰ ਕਹਿਣਾ ਵੀ ਤੁਸੀਂ ਨੇ ਅਨਾਜ ਖਾਣਾ, ਇਹ ਅਨਾਜ ਤੁਹਾਨੂੰ ਜਿਹੜੇ ਵਪਾਰੀ ਨੇ ਬਹੁਤ ਮਹਿੰਗਾ ਵੇਚਣਗੇ, ਛੇ ਸੱਤ ਹਜ਼ਾਰ ਨੂੰ ਕਣਕ ਕੁਇੰਟਲ ਦਾ ਹੋਊ। ਤੁਸੀਂ ਵੀ ਇਸ ਦੀ ਆਵਾਜ਼ ਬਣੋ ਕਿਸਾਨਾਂ ਦੀ। ਤੁਸੀਂ।
ਬਿਲਕੁਲ ਠੀਕ ਹੈ, ਠੀਕ ਹੈ, ਠੀਕ ਹੈ ਲਾਲੀ ਜੀ। ਸੋ ਲਾਲੀ ਸਕਰੋਦੀ ਕਿਸਾਨ ਆਗੂ ਨੇ। ਜ਼ਿਲ੍ਹਾ ਸੰਗਰੂਰ ਦੇ ਵਿੱਚ ਕਾਫੀ ਵੱਡਾ ਤੂਫਾਨ ਨੇ, ਕੁਦਰਤੀ ਆਫਤ ਨੇ ਵੱਡਾ ਨੁਕਸਾਨ ਕੀਤਾ ਕਿ ਬਿਜਲੀ ਬਹੁਤੇ ਪਿੰਡਾਂ 'ਚ ਤਾਂ ਹਜੇ ਨਹੀਂ ਆਈ, ਖੇਤਾਂ ਤੱਕ ਨਹੀਂ ਪਹੁੰਚੀ, ਕਈ ਦਿਨ ਲੱਗਣੇ ਨੇ, ਕਿ ਆਪ ਮੁਹਾਰੇ ਹੋ ਕੇ ਪਿੰਡਾਂ ਦੇ ਲੋਕ ਬਿਜਲੀ ਮਹਿਕਮੇ ਦੇ ਨਾਲ ਕੰਮ ਕਰਵਾ ਰਹੇ ਨੇ ਤਾਂ ਬਿਜਲੀ ਉੱਥੇ ਪਹੁੰਚੀ ਆ ਤੇ ਬਹੁਤੇ ਖੇਤਾਂ 'ਚ ਬਿਜਲੀ ਆਈ ਵੀ ਨਹੀਂ, ਵੱਡਾ ਨੁਕਸਾਨ ਆ। ਤੇ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਮੁਆਵਜ਼ਾ ਦੇਵੇ ਕਿਸਾਨਾਂ ਨੂੰ, ਕਿਉਂਕਿ ਕਿਸਾਨਾਂ ਤੇ ਵੱਡੀ ਆਫਤ ਆਈ ਆ ਜ਼ਿਲ੍ਹਾ ਸੰਗਰੂਰ 'ਚ ਖਾਸ ਕਰਕੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.